ਹਾਂਜੀ ਦੋਸਤੋ, ਅੱਜ ਹਾਜ਼ਰ ਹਾਂ ਕਰਮੋ ਕਹਾਣੀ ਦਾ ਦੂਜਾ ਭਾਗ ਲੈ ਕੇ ਕਿ ਵਿਚੋਲੇ ਨੇ ਮੁੰਡੇ ਦੀ ਤਾਰੀਫ਼ ਦੇ ਪੁਲ ਬੰਨ੍ਹ ਕੇ ਰੱਖ ਦਿੱਤੇ। ਕਰਮੋ ਦੇ ਘਰ ਵਾਲੇ ਚੁੱਪਚਾਪ ਵਿਚੋਲੇ ਦੀਆਂ ਗੱਲਾਂ ਸੁਣ ਰਹੇ ਸੀ। ਉਧਰ ਕਰਮੋ ਦੇ ਦਿਲ ਉੱਤੇ ਇਹ ਗੱਲਾਂ ਹਥੌੜੇ ਵਾਂਗ ਵੱਜ ਰਹੀਆਂ ਸਨ, ਕਿਉਂਕਿ ਹਾਲੇ ਬਹੁਤ ਥੋੜ੍ਹਾ ਸਮਾਂ ਹੋਇਆ ਸੀ ਦਵਿੰਦਰ ਦੀ ਮੌਤ ਨੂੰ। ਕਰਮੋ ਨਹੀਂ ਸੀ ਚਾਹੁੰਦੀ ਕਿ ਉਸ ਦਾ ਰਿਸ਼ਤਾ ਇੰਨੀ ਜਲਦੀ ਹੋ ਜਾਵੇ, ਕਿਉਂਕਿ ਹਾਲੇ ਉਮਰ ਵੀ 25.5 ਕੁ ਸਾਲ ਦੀ ਹੈ। ਇਸ ਉਮਰ ਦੇ ਵਿੱਚ ਚੰਗੇ ਮਾੜੇ ਦੀ ਪਹਿਚਾਣ ਬਹੁਤ ਘੱਟ ਹੁੰਦੀ ਹੈ। ਵਿਚੋਲਾ ਵੀ ਬਹੁਤ ਕਾਹਲੀ ਵਿੱਚ ਲੱਗਾ ਹੋਇਆ ਸੀ। ਜਿਸ ਤਰ੍ਹਾਂ ਉਹ ਕਰਮੋ ਦੇ ਘਰਦਿਆਂ ਨੂੰ ਮਨਾ ਰਿਹਾ ਸੀ, ਕਰਮੋ ਨੇ ਗੱਲ ਵਿੱਚ ਹੀ ਰੋਕ ਕੇ ਇਹ ਕਹਿ ਦਿੱਤਾ ਕਿ ਚਾਚਾ ਜੀ, ਤੁਸੀਂ ਰਿਸ਼ਤੇ ਬਾਰੇ ਇੰਨੀ ਜਲਦੀ ਕਿਉਂ ਕਰ ਰਹੇ ਹੋ? ਤੁਹਾਨੂੰ ਤਾਂ ਪਤਾ ਹੈ ਨਾ ਮੇਰੇ ਨਾਲ ਕਿੰਨਾ ਵੱਡਾ ਹਾਦਸਾ ਵਾਪਰ ਚੁੱਕਾ ਹੈ। ਹਜੇ ਤਾਂ ਕੁਝ ਸਮਾਂ ਹੋਰ ਮੈਨੂੰ ਚਾਹੀਦਾ ਹੈ ਕਿਸੇ ਰਿਸ਼ਤੇ ਬਾਰੇ ਗੱਲ ਕਰਨ ਲਈ। 4 ਮਹੀਨੇ ਗੁਜ਼ਰ ਜਾਣ ਤੋਂ ਬਾਅਦ ਕਰਮੋ ਦੇ ਮਨ ਵਿੱਚ ਖਿਆਲ ਆਇਆ ਕਿ ਮੇਰੀ ਸਾਰੀ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਰੂ, ਜੇਕਰ ਮੈਂ ਆਪਣੇ ਘਰਦਿਆਂ ਦਾ ਕਹਿਣਾ ਨਾ ਮੰਨਿਆ ਤਾਂ। ਇੱਕ ਦਿਨ ਫਿਰ ਕਰਮੋ ਦੀ ਮਾਂ ਨੇ ਕਰਮੋ ਨੂੰ ਸੱਦ ਕੇ ਪੁੱਛਿਆ ਕਿ ਪੁੱਤਰ, ਤੇਰਾ ਕੀ ਵਿਚਾਰ ਹੈ? ਕਰਮੋ ਨੇ ਨੀਵੀਂ ਪਾ ਕੇ ਮਾਂ ਨੂੰ ਆਖ ਦਿੱਤਾ, ਜਿੱਦਾਂ ਤੁਹਾਨੂੰ ਠੀਕ ਲੱਗਦਾ ਹੈ ਤੁਸੀਂ ਕਰ ਲਵੋ, ਮੈਂ ਤਿਆਰ ਹਾਂ। ਕਰਮੋ ਦੀ ਮਾਂ ਨੇ ਫਿਰ ਇੱਕ ਠੰਡਾ ਜਿਹਾ ਹੌਂਕਾ ਭਰਿਆ ਤੇ ਕਰਮੋ ਦੇ ਪਿਓ ਨੂੰ ਸੱਦ ਕੇ ਵਿਚੋਲੇ ਨਾਲ ਦੁਬਾਰਾ ਗੱਲ ਕਰਨ ਲਈ ਆਖਿਆ। ਵਿਚੋਲੇ ਨੂੰ ਫੋਨ ਕਰਕੇ ਇਹ ਗੱਲ ਆਖੀ ਕਿ ਜਿੰਨਾ ਜਲਦੀ ਹੋ ਸਕੇ ਤੁਸੀਂ ਕਰਮੋ ਦਾ ਰਿਸ਼ਤਾ ਤੈਅ ਕਰ ਦਿਓ। ਹੁਣ ਰਿਸ਼ਤਾ ਕਰਨ ਦੇ ਲਈ ਕਰਮੋ ਤਿਆਰ ਹੈ। ਵਿਚੋਲੇ ਨੇ ਮੁੰਡੇ ਵਾਲਿਆਂ ਕੋਲ ਜਾ ਕੇ ਬਸ ਗੱਲ ਸ਼ੁਰੂ ਕੀਤੀ ਤੇ ਮੁੰਡੇ ਵਾਲੇ ਤਾਂ ਪਹਿਲਾਂ ਹੀ ਤਿਆਰ ਬੈਠੇ ਸੀ, ਸਾਨੂੰ ਕੋਈ ਸ਼ਰੀਫ ਤੇ ਚੰਗੇ ਘਰ ਦੀ ਕੁੜੀ ਮਿਲ ਜਾਵੇ। ਉਹਨਾਂ ਦੀ ਇਹ ਰੀਝ ਲਗਭਗ ਪੂਰੀ ਹੋਣ ਜਾ ਰਹੀ ਸੀ। ਫਿਰ ਇੱਕ ਸ਼ਰਤ ਕਰਮੋ ਦੀ ਵੀ ਸੀ ਕਿ ਜੋ ਵੀ ਵਿਆਹ ਹੋਣ ਵੇਲੇ ਹੋਵੇਗਾ, ਉਹ ਬਹੁਤ ਜ਼ਿਆਦਾ ਸਾਦਾ ਹੋਵੇਗਾ, ਉਸ ਵਿੱਚ ਕੋਈ ਢੋਲ ਧਮੱਕੇ ਨਹੀਂ ਹੋਣਗੇ। ਮੈਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਮਾਣ ਹੈ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਹੀ ਹਾਜ਼ਰ ਨਾਜ਼ਰ ਹੋਣਗੇ, ਜਿੱਥੇ ਮੈਂ ਰਿਸ਼ਤਾ ਕਰਵਾਵਾਂਗੀ ਤੇ ਜਦੋਂ ਮੈਂ ਲਾਵਾਂ ਲਵਾਂਗੀ। ਜੇਕਰ ਇਹ ਮਨਜ਼ੂਰ ਹੈ ਤਾਂ ਉਹ ਫਾਲਤੂ ਦੇ ਕੋਈ ਵੀ ਸ਼ਗਨ ਨਾ ਕਰਨ। ਸਾਰੀਆਂ ਸ਼ਰਤਾਂ ਮੰਨ ਲਈਆਂ ਗਈਆਂ, ਕਿਉਂਕਿ ਕਰਮੋ ਦੇ ਵਿੱਚ ਬਹੁਤ ਸਾਰੇ ਗੁਣ ਸੀ ਜੋ ਸੰਪੂਰਨ ਘਰ ਦੀ ਇਸਤਰੀ ਦੇ ਵਿੱਚ ਹੋਣੇ ਚਾਹੀਦੇ ਹਨ। ਉਹ ਕੋਈ ਕੰਮ ਅਜਿਹਾ ਨਹੀਂ ਸੀ ਜਿਸ ਨੂੰ ਨਹੀਂ ਸੀ ਕਰ ਪਾਉਂਦੀ ਤੇ ਰਸੋਈ ਤੋਂ ਲੈ ਕੇ ਘਰ ਦਾ ਹਰ ਕੰਮ ਉਸ ਨੂੰ ਚੰਗੀ ਤਰ੍ਹਾਂ ਆਉਂਦਾ ਸੀ।
ਅਤੇ ਕਰਮੋ ਦਾ ਦੂਜਾ ਵਿਆਹ ਬੜੇ ਹੀ ਸਾਦੇ ਢੰਗ ਨਾਲ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹਾਜ਼ਰ ਨਾਜ਼ਰ ਹੋ ਕੇ ਚਾਰ ਲਾਵਾਂ ਲਈਆਂ ਗਈਆਂ ਤੇ ਪ੍ਰਣ ਕੀਤਾ ਗਿਆ ਤੇ ਕਰਮੋ ਦੇ ਦੂਜੇ ਪਤੀ ਦਾ ਨਾਂ ਨੂਰਦੀਪ ਸੀ। ਵੇਖਣ ਵਿੱਚ ਤਾਂ ਬਹੁਤ ਸੋਹਣਾ ਸੁਨੱਖਾ ਲੱਗ ਰਿਹਾ ਸੀ। ਕਰਮੋ ਦੇ ਮਨ ਵਿੱਚ ਇਹ ਖਿਆਲ ਵੀ ਚੱਲ ਰਿਹਾ ਸੀ ਕਿ ਕਾਸ਼ ਇਹ ਮੁੰਡਾ ਦਵਿੰਦਰ ਵਰਗਾ ਹੀ ਹੋਵੇਗਾ, ਜਿਹੜਾ ਮੈਨੂੰ ਬਹੁਤ ਪਿਆਰ ਕਰੇ। ਪਹਿਲਾਂ ਪਹਿਲਾਂ ਤਾਂ ਕਿਸੇ ਦਾ ਪਤਾ ਹੀ ਨਹੀਂ ਲੱਗਦਾ ਕੌਣ ਕਿਸ ਤਰ੍ਹਾਂ ਦੇ ਸੁਭਾਅ ਦਾ ਮਾਲਕ ਹੁੰਦਾ ਹੈ। ਉਸ ਦੇ ਨਾਲ ਵਰਤ ਕੇ ਹੀ ਪਤਾ ਲੱਗਦਾ ਹੈ ਉਸ ਨੂੰ ਬੋਲਣ ਦਾ, ਕਿਸੇ ਨਾਲ ਵਰਤਣ ਦਾ ਕਿੰਨਾ ਕੁ ਢੰਗ ਹੁੰਦਾ ਹੈ। ਕਰਮੋ ਫਿਰ ਉਸੇ ਤਰ੍ਹਾਂ ਹੀ, ਜਿਸ ਤਰ੍ਹਾਂ ਦਵਿੰਦਰ ਦੇ ਘਰ ਵਿੱਚ ਭੱਜ-ਭੱਜ ਕੇ ਕੰਮ ਕਰਦੀ ਸੀ, ਕੁਝ ਸਮਾਂ ਪਾ ਕੇ ਨੂਰਦੀਪ ਦੇ ਘਰ ਵੀ ਉਸੇ ਤਰ੍ਹਾਂ ਹੀ ਕੰਮ ਕਰਨ ਲੱਗ ਪਈ। ਨੂਰਦੀਪ ਕਦੇ ਕਦਾਈਂ ਥੋੜ੍ਹਾ ਬਹੁਤਾ ਲੇਟ ਹੋ ਜਾਇਆ ਕਰਦਾ ਸੀ ਤੇ ਕਰਮੋ ਉਸ ਨੂੰ ਬੜੇ ਪਿਆਰ ਨਾਲ ਸਮਝਾਉਂਦੀ ਸੀ, ਜੀ ਤੁਸੀਂ ਲੇਟ ਨਾ ਹੋਇਆ ਕਰੋ, ਘਰ ਜਲਦੀ ਆਇਆ ਕਰੋ। ਕਈ ਦਿਨ ਇੱਦਾਂ ਹੀ ਚੱਲਦਾ ਰਿਹਾ। ਦੋਵੇਂ ਬੜੇ ਹੀ ਪਿਆਰ ਨਾਲ ਰਹਿੰਦੇ ਅਤੇ ਇੱਕ ਦਿਨ ਨੂਰਦੀਪ ਆਪਣੇ ਦੋਸਤਾਂ ਨਾਲ ਘੁੰਮਣ ਵਾਸਤੇ 2 ਦਿਨ ਦੇ ਲਈ ਟੂਰ ਲਈ ਸ਼ਿਮਲੇ ਚਲਾ। ਹਾਲੇ ਕਰਮੋ ਦੇ ਦੂਜੇ ਵਿਆਹ ਨੂੰ 2 ਮਹੀਨੇ ਹੀ ਹੋਏ ਸਨ ਕਿ ਨੂਰਦੀਪ ਨੇ ਇਕੱਲੇ ਹੀ ਆਪਣੇ ਦੋਸਤਾਂ ਨਾਲ ਸ਼ਿਮਲੇ ਜਾਣ ਦਾ ਫੈਸਲਾ ਕੀਤਾ। ਕਰਮੋ ਨੂੰ ਨੂਰਦੀਪ ਦਾ ਇਹ ਫੈਸਲਾ ਸਹੀ ਨਹੀਂ ਸੀ ਲੱਗ ਰਿਹਾ, ਪਰ ਨੂਰਦੀਪ ਦੀ ਜਿੱਦ ਅੱਗੇ ਉਹ ਵਿਚਾਰੀ ਕੀ ਕਰਦੀ। ਕਰਮੋ ਨੇ ਆਪਣੀ ਸੱਸ ਨਾਲ ਗੱਲ ਕਰਕੇ ਨੂਰਦੀਪ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕਿਆ। ਜਦੋਂ ਨੂਰਦੀਪ ਸ਼ਿਮਲੇ ਪਹੁੰਚਿਆ ਤਾਂ ਉਹਨਾਂ ਨੇ ਉੱਥੇ ਇੱਕ ਕਮਰਾ ਬੁੱਕ ਕਰ ਲਿਆ ਅਤੇ ਉਹਨਾਂ ਚਾਰ ਦੋਸਤਾਂ ਵਿੱਚੋਂ ਇੱਕ ਦੋਸਤ ਦਾ ਨਾਂ ਕਰਨ ਸੀ। ਨੂਰਦੀਪ ਨੂੰ ਨਹੀਂ ਪਤਾ ਸੀ ਕਿ ਕਰਨ ਨੂੰ ਬਹੁਤ ਮਾੜੀਆਂ ਆਦਤਾਂ ਲੱਗ ਚੁੱਕੀਆਂ ਨੇ। ਉਹ ਤਾਂ ਬਸ ਆਪਣਾ ਯਾਰ ਦੋਸਤ ਸਮਝ ਕੇ ਉਹਨਾਂ ਨਾਲ ਜਾਣ ਲਈ ਤਿਆਰ ਹੋ ਚੁੱਕਿਆ ਸੀ। ਕਰਨ, ਸਮਨ ਤੇ ਸੁਲਤਾਨ ਤਿੰਨ ਯਾਰ ਦੋਸਤ ਨੂਰਦੀਪ ਦੇ ਨਾਲ ਸ਼ਿਮਲੇ ਦੇ ਅੰਦਰ ਇੱਕ ਹੋਟਲ ਵਿੱਚ ਰਹਿ ਰਹੇ ਸਨ ਅਤੇ ਉਹ ਤਿੰਨ ਯਾਰ ਦੋਸਤਾਂ ਦੀ ਸੋਚ ਇੱਕ ਸੀ, ਪਰ ਨੂਰਦੀਪ ਉਹਨਾਂ ਵਿੱਚੋਂ ਬਹੁਤ ਸਮਝਦਾਰ ਸੀ। ਉਹਨਾਂ ਤਿੰਨਾਂ ਯਾਰਾਂ ਦੋਸਤਾਂ ਨੇ ਨੂਰਦੀਪ ਨੂੰ ਇੱਕ ਸਲਾਹ ਦਿੱਤੀ ਕਿ ਇਸ ਹੋਟਲ ਵਿੱਚ ਜੇਕਰ ਅਸੀਂ ਚਾਹੁੰਦੇ ਹਾਂ ਤਾਂ ਪੈਸਿਆਂ ਵਿੱਚ ਔਰਤ ਨਾਲ ਸੰਭੋਗ ਕੀਤਾ ਜਾ ਸਕਦਾ ਹੈ। ਜਦੋਂ ਨੂਰਦੀਪ ਨੂੰ ਇਹ ਗੱਲ ਦਾ ਪਤਾ ਲੱਗਾ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ।
ਤੇ ਖੁੱਲ੍ਹੀਆਂ ਹੀ ਰਹਿ ਗਈਆਂ। "ਯਾਰ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਹਾਨੂੰ ਮੈਂ ਇਹੋ ਜਿਹਾ ਲੱਗਦਾ ਹਾਂ? ਮੈਂ ਤੁਹਾਡੇ ਨਾਲ ਇਹੋ ਜਿਹੇ ਕੰਮ ਕਰਨ ਵਾਸਤੇ ਇੱਥੇ ਆਇਆ? ਥੋੜ੍ਹਾ ਤਾਂ ਦਿਮਾਗ ਤੋਂ ਕੰਮ ਲਓ।" ਨੂਰਦੀਪ ਨੇ ਬੜੇ ਗੁੱਸੇ ਵਿੱਚ ਇਹ ਲਫ਼ਜ਼ ਆਪਣੇ ਦੋਸਤਾਂ ਨੂੰ ਕਹੇ। "ਮੈਂ ਤੁਹਾਡੇ ਨਾਲ ਘੁੰਮਣ ਫਿਰਨ ਤੇ ਸ਼ਿਮਲਾ ਵੇਖਣ ਵਾਸਤੇ ਆਇਆ। ਜੇਕਰ ਮੈਨੂੰ ਇਹ ਪਤਾ ਹੁੰਦਾ ਕਿ ਤੁਸੀਂ ਇਹੋ ਜਿਹੇ ਘਟੀਆ ਕੰਮ ਕਰਨ ਵਾਸਤੇ ਇੱਥੇ ਆਏ ਹੋ, ਤਾਂ ਮੈਂ ਤੁਹਾਡੇ ਨਾਲ ਕਦੇ ਵੀ ਨਹੀਂ ਆਉਂਦਾ। ਰਹੀ ਗੱਲ ਯਾਰੀ ਦੋਸਤੀ ਦੀ, ਕੰਨ ਖੋਲ੍ਹ ਕੇ ਸੁਣ ਲਓ ਯਾਰੋ, ਦੋਸਤੀ ਆਪਣੀ ਜਗ੍ਹਾ ਹੈ ਤੇ ਇੱਜ਼ਤ, ਮਾਣ, ਸਨਮਾਨ ਇਹ ਅਜਿਹੇ ਰੁਤਬੇ ਹੁੰਦੇ ਨੇ ਜਿਨ੍ਹਾਂ ਨੂੰ ਬਣਾਉਣ ਵਾਸਤੇ ਲੋਕਾਂ ਦੀਆਂ ਪੁਸ਼ਤਾਂ ਲੱਗ ਜਾਂਦੀਆਂ ਨੇ। ਤੁਸੀਂ ਕਿਰਪਾ ਕਰਕੇ ਅਜਿਹੇ ਕੰਮਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਇਸ ਦੇ ਨਤੀਜੇ ਬਹੁਤ ਮਾੜੇ ਹੁੰਦੇ ਨੇ। ਜਦੋਂ ਅਜਿਹੀਆਂ ਗੱਲਾਂ ਨੂਰਦੀਪ ਨੇ ਉਹਨਾਂ ਨੂੰ ਸੁਣਾਈਆਂ ਤਾਂ ਉਹਨਾਂ ਵਿੱਚੋਂ ਕਰਨ ਨਾਮ ਦਾ ਮੁੰਡਾ ਬੋਲਿਆ ਕਿ ਯਾਰ, ਤੂੰ ਤਾਂ ਬੜੇ ਜਲਦੀ ਗਰਮ ਹੋ ਗਿਆ, ਸਾਡਾ ਇਹ ਮਤਲਬ ਥੋੜ੍ਹੀ ਸੀ। ਇੰਨੇ ਨੂੰ ਤਿੰਨਾਂ ਯਾਰਾਂ ਦੋਸਤਾਂ ਨੇ ਹਾਸੇ-ਹਾਸੇ ਵਿੱਚ ਸਾਰੀ ਗੱਲ ਟਾਲ ਦਿੱਤੀ ਤਾਂ ਕਹਿਣ ਲੱਗੇ ਕਿ ਯਾਰ, ਅਸੀਂ ਤਾਂ ਮਜ਼ਾਕ ਹੀ ਕਰਦੇ ਸੀ, ਤੂੰ ਤਾਂ ਸੱਚੀ ਮੰਨ ਲਿਆ। ਤੇ ਦੂਜੇ ਪਾਸੇ ਨੂਰਦੀਪ ਦੀਆਂ ਅੱਖਾਂ ਵਿੱਚ ਕਰਮੋ ਦੀ ਤਸਵੀਰ ਬਣ ਚੁੱਕੀ ਸੀ। ਜਦੋਂ ਅਜਿਹੀ ਗੱਲ ਆਪਣੇ ਦੋਸਤਾਂ ਨੇ ਨੂਰਦੀਪ ਨੂੰ ਕਹੀ, ਨੂਰਦੀਪ ਦਾ ਖਿਆਲ ਸਿੱਧਾ ਕਰਮੋ ਵੱਲ ਗਿਆ ਤੇ ਸੋਚਣ ਲੱਗ ਪਿਆ ਕਿ ਜੇਕਰ ਕਰਮੋ ਅੱਜ ਇੱਥੇ ਮੇਰੇ ਨਾਲ ਹੁੰਦੀ ਤਾਂ ਕਿੰਨਾ ਚੰਗਾ ਹੁੰਦਾ। ਅਸੀਂ ਦੋਵੇਂ ਰਲ ਕੇ ਹੱਸਦੇ ਖੇਡਦੇ, ਸਾਰਾ ਸ਼ਿਮਲਾ ਘੁੰਮਦੇ ਤੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਵੀ ਕਰਦੇ। ਨੂਰਦੀਪ ਇੱਕ ਬਹੁਤ ਵਧੀਆ ਅਮੀਰ ਘਰ ਦਾ ਮੁੰਡਾ ਸੀ, ਇਸ ਕਰਕੇ ਉਸ ਦੇ ਦੋਸਤਾਂ ਦੀ ਅੱਖ ਉਸ ਦੇ ਨਾਲ ਲਿਆਂਦੇ ਹੋਏ 50,000 ਰੁਪਏ ਉੱਤੇ ਟਿਕੀ ਹੋਈ ਸੀ। ਉਸ ਦੇ ਚਾਰ ਦੋਸਤ ਬਾਰ-ਬਾਰ ਕਹਿ ਦਿੰਦੇ ਸੀ ਕਿ ਯਾਰ, ਆਓ ਚੱਲੀਏ, ਕੁਝ ਖਾਣ ਪੀਣ ਚੱਲਦੇ ਹਾਂ। ਨੂਰਦੀਪ ਬੜੀ ਹੀ ਸਮਝਦਾਰੀ ਨਾਲ ਹਮੇਸ਼ਾ ਪੈਸੇ ਖਰਚਦਾ ਤੇ ਉਸਦੇ ਯਾਰ ਦੋਸਤ ਨੂਰਦੀਪ ਦੀ ਗੱਡੀ ਵਿੱਚ ਹੀ ਘੁੰਮਣ ਵਾਸਤੇ ਸ਼ਿਮਲੇ ਆਏ ਸੀ। ਨੂਰਦੀਪ ਦੇ ਯਾਰ ਦੋਸਤ ਇੱਕ ਆਮ ਪਰਿਵਾਰ ਵਿੱਚੋਂ ਸਨ। ਉਹਨਾਂ ਵਿੱਚੋਂ ਕਿਸੇ ਦਾ ਵੀ ਹਾਲੇ ਤੱਕ ਵਿਆਹ ਨਹੀਂ ਸੀ ਹੋਇਆ। ਦੂਜੇ ਪਾਸੇ ਨੂਰਦੀਪ ਦਾ ਵਿਆਹ ਕਰਮੋ ਨਾਲ ਹੋ ਚੁੱਕਾ ਸੀ ਤੇ ਨੂਰਦੀਪ ਨੇ ਕਦੇ ਵੀ ਜ਼ਿੰਦਗੀ ਦੇ ਵਿੱਚ ਨਸ਼ੇ ਨੂੰ ਹੱਥ ਨਹੀਂ ਸੀ ਲਗਾਇਆ, ਪਰ ਉਸ ਦੇ ਤਿੰਨ ਯਾਰ ਦੋਸਤ ਨਸ਼ਾ ਕਰ ਲੈਂਦੇ ਸੀ। ਨੂਰਦੀਪ ਦੇ ਯਾਰ ਦੋਸਤਾਂ ਨੇ ਸਲਾਹ ਬਣਾਈ ਕਿ ਕਿਉਂ ਨਾ ਅਸੀਂ ਬਾਹਰ ਠੇਕੇ ਤੋਂ ਇੱਕ ਸ਼ਰਾਬ ਦੀ ਬੋਤਲ ਲੈ ਆਈਏ। ਉਹਨਾਂ ਨੇ ਚੋਰੀ-ਚੋਰੀ ਨੂਰਦੀਪ ਤੋਂ ਬਿਨਾਂ ਪੁੱਛੇ 450 ਰੁਪਏ ਵਾਲੀ ਬੋਤਲ ਖਰੀਦ ਲਈ ਅਤੇ ਰਾਤ ਦਾ ਵੇਲਾ ਹੋਇਆ ਤਾਂ ਯਾਰ ਦੋਸਤਾਂ ਨੇ ਬੋਤਲ ਕੱਢ ਕੇ ਮੇਜ਼ ਉੱਤੇ ਰੱਖ ਦਿੱਤੀ ਤੇ ਨੂਰਦੀਪ ਨੂੰ ਕਿਹਾ ਕਿ ਭਰਾਵਾ, ਹੁਣ ਨੇੜੇ ਆਉਣ ਦਾ ਕੀ ਲਵੇਂਗਾ?" ਜਦੋਂ ਨੂਰਦੀਪ ਨੇ ਬੋਤਲ ਮੇਜ਼ ਉੱਤੇ ਪਈ ਵੇਖੀ ਤਾਂ ਉਸਨੇ ਆਪਣੇ ਮੱਥੇ 'ਤੇ ਹੱਥ ਮਾਰਿਆ ਤੇ ਕਿਹਾ ਕਿ ਬਸ ਆਹੀ ਕਸਰ ਰਹਿ ਗਈ ਸੀ। ਯਾਰ, ਕੁਝ ਤਾਂ ਸ਼ਰਮ ਕਰ ਲਓ, ਤੁਸੀਂ ਸ਼ਿਮਲੇ ਆਨੰਦ ਲੈਣ ਲਈ ਆਏ ਹੋ, ਆਨੰਦ ਮਾਣਨਾ, ਆਪਣੇ ਆਪ ਨੂੰ ਗਰਕ ਨਾ ਕਰੋ, ਕੁਝ ਤਾਂ ਸੋਚ ਵਿਚਾਰ ਕਰ ਲਓ। ਉਹਨਾਂ ਵਿੱਚੋਂ ਕਰਨ ਕਹਿਣ ਲੱਗਿਆ ਕਿ ਕਦੇ ਕਦਾਈਂ ਤਾਂ ਲਾ ਲੈਣੀ ਚਾਹੀਦੀ ਆ, ਅਸੀਂ ਇੰਜ ਥੋੜ੍ਹਾ ਕਰਦੇ ਹਾਂ ਕਿ ਰੋਜ਼-ਰੋਜ਼ ਹੀ ਖੁੱਲ੍ਹ ਕੇ ਬਹਿ ਜਾਈਏ। ਬਾਕੀ ਰਹੀ ਯਾਰ, ਤੂੰ ਇੱਕ ਪੱਕਾ ਯਾਰ ਆ ਸਾਡਾ, ਜੇਕਰ ਤੈਨੂੰ ਸਾਡੀ ਯਾਰੀ 'ਤੇ ਭਰੋਸਾ ਹੈ ਤਾਂ ਸਾਡੇ ਨਾਲ ਆ ਕੇ ਬੈਠ ਜਾ, ਤੂੰ ਚਾਹੇ ਨਾ ਪੀਵੀਂ, ਤੈਨੂੰ ਅਸੀਂ ਧੱਕੇ ਨਾਲ ਥੋੜ੍ਹੀ ਪਿਆਉਣੀ ਆ। ਬਾਕੀ ਯਾਰੀ ਦੋਸਤੀ ਦੇ ਵਾਸਤੇ ਪਾਏ ਗਏ ਵਾਅਦੇ ਜਾਂ ਨੂਰਦੀਪ ਉਹਨਾਂ ਨਾਲ ਬਹਿਣ ਵਾਸਤੇ ਤਿਆਰ ਹੋ ਗਿਆ। ਉਸਦੇ ਯਾਰ ਦੋਸਤ ਅੱਧਾ ਅੱਧਾ ਪੈਗ ਕਰਕੇ ਲਾਉਂਦੇ ਰਹੇ। ਫਿਰ ਨੂਰਦੀਪ ਨੂੰ ਕਹਿਣ ਲੱਗੇ, ਅਸੀਂ ਤੈਨੂੰ ਜ਼ਿੰਦਗੀ ਵਿੱਚ ਕਦੇ ਨਹੀਂ ਕਿਹਾ ਕਿ ਤੂੰ ਦਾਰੂ ਪੀ, ਪਰ ਅੱਜ ਅਸੀਂ ਤੈਨੂੰ ਯਾਰੀ ਦੋਸਤੀ ਦਾ ਵਾਸਤਾ ਪਾ ਕੇ ਕਹਿ ਰਹੇ ਹਾਂ ਕਿ ਯਾਰ, ਇੱਕ ਵਾਰ ਤਾਂ ਪੈਗ ਲਾ ਲਾ। ਨੂਰਦੀਪ ਮਨ੍ਹਾ ਕਰਦਾ ਰਿਹਾ, ਮਨ੍ਹਾ ਕਰਦਾ ਰਿਹਾ, ਪਰ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਨੂਰਦੀਪ ਨੂੰ ਪੈਗ ਲਗਾਉਣ ਵਾਸਤੇ ਮਨਾ ਹੀ ਲਿਆ। ਨੂਰਦੀਪ ਕਹਿਣ ਲੱਗਾ ਕਿ ਮੈਂ ਸਿਰਫ ਇੱਕ ਹੀ ਪੈਗ ਲਾਵਾਂਗਾ, ਉਹ ਵੀ ਤੁਹਾਡੇ ਕਹਿਣ 'ਤੇ, ਉਸ ਤੋਂ ਬਾਅਦ ਕੁਝ ਵੀ ਨਹੀਂ, ਠੀਕ? ਫਿਰ ਕਹਿੰਦੇ, ਚੱਲ ਠੀਕ ਆ। ਉਸਦੇ ਯਾਰ ਦੋਸਤ ਕਹਿਣ ਲੱਗੇ ਕਿ ਚੱਲ ਇੱਕ ਹੀ ਸਹੀ। ਉਹਨਾਂ ਨੇ ਨੂਰਦੀਪ ਦੇ ਗਲਾਸ ਵਿੱਚ ਦਾਰੂ ਜ਼ਿਆਦਾ ਤੇ ਪਾਣੀ ਘੱਟ ਪਾਇਆ ਤੇ ਜਦੋਂ ਨੂਰਦੀਪ ਗਲਾਸ ਚੁੱਕ ਕੇ ਪੀਣ ਲੱਗਾ ਤਾਂ ਅਚਾਨਕ ਫੋਨ ਦੀ ਘੰਟੀ ਵੱਜਣੀ ਸ਼ੁਰੂ ਹੋ ਗਈ। ਇੱਕ ਹੱਥ ਵਿੱਚ ਦਾਰੂ ਤੇ ਦੂਜੇ ਹੱਥ ਵਿੱਚ ਕਰਮੋ ਦਾ ਘਰੋਂ ਆਇਆ ਫੋਨ। ਨੂਰਦੀਪ ਦਾ ਦਾਰੂ ਵਾਲਾ ਗਲਾਸ ਮੂੰਹ ਵੱਲ ਜਾਂਦਾ ਜਾਂਦਾ ਰੁਕ ਗਿਆ। ਆਪਣੇ ਯਾਰਾਂ ਦੋਸਤਾਂ ਨੂੰ ਕਹਿਣ ਲੱਗਾ, ਇੱਕ ਮਿੰਟ ਯਾਰੋ, ਮੈਨੂੰ ਘਰ ਤੋਂ ਫੋਨ ਆ ਰਿਹਾ ਹੈ, ਜ਼ਰਾ ਮੈਂ ਮਾੜੀ ਜਿਹੀ ਗੱਲ ਕਰ ਲਵਾਂ। ਇੰਨੇ ਨੂੰ ਉਹਨਾਂ ਵਿੱਚੋਂ ਕਰਨ ਨਾਮ ਦਾ ਮੁੰਡਾ ਬੋਲਿਆ, ਯਾਰ, ਪੈਗ ਪੈਗ ਹੀ ਹੈ ਤਾਂ ਖਿੱਚ ਲਾ ਜਲਦੀ ਜਲਦੀ, ਫਿਰ ਗੱਲ ਕਰ ਲਵੀਂ। ਸਮਨ ਨੇ ਕਿਹਾ, ਅੱਖਾਂ ਬੰਦ ਕਰਕੇ ਖਿੱਚ ਜਲਦੀ। ਫਿਰ ਕੀ ਸੀ, ਨੂਰਦੀਪ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਅਤੇ ਆਪਣੇ ਬੁੱਲ੍ਹਾਂ ਨੂੰ ਗਲਾਸ ਨਾਲ ਲਗਾਇਆ ਤੇ ਇੱਕਦਮ ਚੁੱਕ ਦਿੱਤਾ। ਨੂਰਦੀਪ ਨੇ ਜਦੋਂ ਦਾਰੂ ਦਾ ਘੁੱਟ ਪੀਤਾ ਤਾਂ ਉਸ ਦੀਆਂ ਅੱਖਾਂ ਵਿੱਚ ਇੰਜ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਨੇ ਨਿੰਮ ਦੇ ਕੌੜੇ ਪੱਤੇ ਨਿਚੋੜ ਦਿੱਤੇ ਹੋਣ। ਇੰਨੇ ਨੂੰ ਕਰਮੋ ਦੇ ਫੋਨ ਦੀ ਘੰਟੀ ਵੱਜਣੀ ਬੰਦ ਹੋ ਚੁੱਕੀ ਸੀ ਕਿ ਨੂਰਦੀਪ ਨੂੰ ਇੱਕ ਅਲੱਗ ਹੀ ਅਹਿਸਾਸ ਹੋਣਾ ਸ਼ੁਰੂ ਹੋ ਗਿਆ, ਜਿਹੜਾ ਉਸ ਨੂੰ ਇਸ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਸੀ ਹੋਇਆ। ਉਸਦੇ ਯਾਰ ਦੋਸਤ ਮਨ ਹੀ ਮਨ ਵਿੱਚ ਖੁਸ਼ ਹੋ ਰਹੇ ਸਨ ਕਿ ਜਿਸ ਬੰਦੇ ਨੇ ਸ਼ਰਾਬ ਨੂੰ ਸਾਰੀ ਜ਼ਿੰਦਗੀ ਹੱਥ ਨਹੀਂ ਸੀ ਲਗਾਇਆ, ਉਹ ਅੱਜ ਇੱਕ ਤਕੜਾ ਪੈਗ ਖਿੱਚ ਗਿਆ ਅਤੇ ਫਿਰ ਕਰਮੋ ਦੇ ਫੋਨ ਦੀ ਘੰਟੀ ਵੱਜੀ। ਉੱਧਰੋਂ ਨੂਰਦੀਪ ਨੂੰ ਬਹੁਤ ਨਸ਼ਾ ਚੜ੍ਹ ਚੁੱਕਾ ਸੀ ਅਤੇ ਉਸ ਨੇ ਕਰਮੋ ਦਾ ਫੋਨ। ਅਗਲਾ ਭਾਗ ਕੱਲ੍ਹ ਲੈ ਕੇ ਹਾਜ਼ਰ ਹੋਵਾਂਗੇ ਜੀ। ਅੱਜ ਲਈ ਇੰਨਾ ਹੀ। ਉਮੀਦ ਹੈ ਕਿ ਤੁਸੀਂ ਕੱਲ੍ਹ ਵਾਲੇ ਭਾਗ ਦੀ ਉਡੀਕ ਕਰੋਗੇ। ਧੰਨਵਾਦ ਜੀ।